ਲਓ ਜੀ, ਬਾਹਰ ਦੇਖ ਕੇ ਆਈਏ। ਕਹਿੰਦੇ ਹਨੇਰੀ ਚੱਲ ਪਈ, ਹਵਾ ਚੱਲਦੀ ਆ, ਦੇਖ ਲਓ। ਹਾਈ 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 ਹਾਈ, ਨੇਰੀ ਨੇਰੀ ਨੇਰੀ। ਰੱਬਾ ਨੇਰੀ ਘੱਟ ਚਲਾ, ਮੀਂਹ ਬੇਸ਼ੱਕ ਦੀ ਪਾ ਦੇ। ਆ ਦੇਖੋ, ਮੈਂ ਇੱਥੇ ਆਹ ਲਾ ਲਿਆ ਸੀਗਾ, ਆਹ ਪਰਦਾ, ਵੀ ਚੁੱਲ੍ਹੇ ਕੋਲੇ ਹਵਾ ਨਹੀਂ ਜਾਊਗੀ। ਹਾਏ, ਪਸ਼ੂਆਂ ਵਾਲੇ ਪੱਲੜੇ ਵੀ ਉੜੇ ਫਿਰਦੇ ਆ। ਉੱਤੇ ਤਾਂ ਹਨੇਰਾ ਹਨੇਰਾ, ਨੇਰਾ ਨੇਰਾ, ਉੱਤੇ ਤਾਂ ਹਨੇਰਾ ਹਨੇਰਾ ਹੋ ਗਿਆ, ਇਹ ਵੀ ਉੜ ਗਏ। ਹਾਏ, ਮੇਰੇ ਤਾਂ ਲਾਡੇ ਨੂੰ ਠੰਡ ਜਾਂਦੀ ਹੋਊ। ਲਾਡੇ, ਹਵਾ ਆਉਂਦੀ ਆ ਪੁੱਤ? ਉਹ ਕਹਿੰਦੀ ਹੋਊ ਕਮਲੀਏ, ਆਊਗੀ ਉਹ ਹਵਾ ਤਾਂ। ਦੇਖਿਆ, ਮੈਂ ਤੁਹਾਨੂੰ ਦੱਸਿਆ ਸੀ ਨਾ ਲਾਈਵ ਦੇ ਵਿੱਚ ਵੀ ਸਾਡੇ ਤਾਂ ਬਦਲਾਖਾ ਹੋ ਗਿਆ। ਕੀ ਕਰਦੇ ਆ ਮੇਰੇ ਬੱਚੇ? ਮੈਂ ਬੂਟ ਨਹੀਂ ਪਾ ਕੇ ਆਇਆ। ਵੜ ਜਾ, ਵੜ ਜਾ ਅੰਦਰ, ਤੂੜੀ ਵਾਲੇ ਵੜ ਜਾ, ਕਿੱਥੇ ਲੁੱਕ ਕੇ ਬਹਿੰਦਾ। ਪੱਲੜਾ ਗੋਹੇ 'ਚ ਲਿਬੜਦਾ। ਬੰਦਾ ਤਾਂ ਦੇਖ ਕੇ ਗੇੜਾ ਦੇ ਕੇ ਜਾ ਕੇ ਅੰਦਰ ਪੈ ਗਿਆ। ਹੁਣ ਇਹਦਾ ਮੈਂ ਕੀ ਕਰਾਂ? ਕਰਦੀ ਆ ਇਹਦਾ ਕੋਈ ਹੱਲ। ਲਾਉਣੀ ਆ ਇੱਥੇ, ਹੋਰ ਰੇੜਾ ਲਾਉਣੀ ਆ ਇੱਥੇ। ਤੇ ਮੈਨੂੰ ਕਰਨਾ ਪੈਣਾ ਇਹ ਹੱਲ ਤਾਂ। ਉਹ ਤਾਂ ਪੈ ਗਏ ਜਾ ਕੇ ਅੰਦਰ। ਮਾਰਦੀ ਆਂ ਹਾਕ ਉਹਨਾਂ ਨੂੰ। ਲਓ ਜੀ, ਮੀਂਹ ਪੈ ਰਿਹਾ, ਮੀਂਹ। ਅੰਦਰ ਨੂੰ ਬਾਛੜ ਆਉਂਦੀ ਹੈ ਪੂਰੀ। ਹਨੇਰਾ ਆ ਹਲੇ, ਮਾਰਨਿੰਗ ਦੇ 7:15 ਹੋਏ ਆ, 7 ਕੁ ਵਜੇ ਆ। ਹਨੇਰਾ ਆ ਪੂਰਾ। ਮੀਂਹ ਪੈਂਦਾ। ਮੈਨੂੰ ਐ ਲੱਗਿਆ ਅੰਦਰ ਮੈਂ ਕਿਚਨ 'ਚ ਸੀ ਵੀ ਜਿਵੇਂ ਗੜੇ ਪੈਂਦੇ ਹੁੰਦੇ, ਮੈਨੂੰ ਲੱਗਦਾ ਗੜੇ ਜਿਵੇਂ ਹੈਗੇ ਆ, ਪਤਾ ਨਹੀਂ ਉਹੀ ਲੱਗਦਾ, ਖੜਕਾ ਹੀ ਮੀਂਹ ਦਾ ਹੀ ਇੰਨਾ। ਹਨੇਰੇ 'ਚ ਦਿਖਦਾ ਨਹੀਂ, ਲਾਈਟ ਨਹੀਂ ਹੈਗੀ ਇੱਕ ਤਾਂ। ਦੇਖੋ, ਹੁਣ ਮੈਂ ਦਰਵਾਜ਼ਾ ਲਾਉਣਾ, ਕਿਵੇਂ ਲਾਉਂਗੀ? ਮੈਂ ਭਿੱਜ ਜੂ। ਮੇਰੇ ਬੂਟ ਵੀ ਭਿੱਜ ਗਏ, ਲੈ ਲਓ ਪਤਾ। ਹਾਏ ਹਾਏ। ਵਿੱਚੇ ਰੱਖ ਲੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਨੇ ਅੱਜ ਜਿਹੜਾ ਮੀਂਹ ਇੰਜੋਏ ਕਰ ਲਿਆ ਹੋਣਾ। ਟਾਈਮ ਆ ਹੁਣ ਜਿਹੜਾ 3:30 ਦਾ ਹੋ ਗਿਆ ਤੇ ਦਿਨ ਛਿਪਣ ਤੇ ਆ ਗਿਆ। ਅੱਧੀ ਰਾਤ ਦਾ ਮੀਂਹ ਪਈ ਜਾਂਦਾ ਪਈ ਜਾਂਦਾ, ਹੁਣ ਵੀ ਕਣੀਆਂ ਜਿਹਾ ਫੇਰ ਆਉਣ ਲੱਗ ਗਈਆਂ। ਇੰਨੀ ਜ਼ਿਆਦਾ ਠੰਡ ਲੱਗਦੀ ਆ ਨਾ, ਬਹੁਤ ਜ਼ਿਆਦਾ। ਤੇ ਬੱਦਲ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਪਿੱਛੇ, ਆਹ ਦੇਖੋ ਇੰਨਾ ਜ਼ਿਆਦਾ ਬੱਦਲ ਆ। ਹਾਏ, ਗੇਟ ਗੂਟ ਤਾਂ ਨਹੀਂ ਖੁੱਲਣਾ, ਹਵਾ ਬਾਹਲੀ ਆ। ਸਾਰੇ ਆ ਪਲੜੇ ਪਲੜੇ ਆ। ਮੈਂ ਰਾਤ ਜਦੋਂ ਦਿਖਾਇਆ ਸੀ ਤੁਹਾਨੂੰ ਉਦੋਂ ਬੰਨ ਕੇ ਗਈ ਸੀਗੀ ਇੱਥੋਂ, ਬੰਨ ਕੇ ਨਹੀਂ ਬਣਾ ਕੇ ਗਈ ਸੀ, ਇਹਨਾਂ ਨਾਲ ਲਾ ਕੇ ਹਲਾ ਹਲਾ ਕਰਕੇ ਠਾਲ ਕੇ ਲੈ ਕੇ ਆਈ ਸੀ। ਠੀਕ ਆ, ਅੰਦਰ ਨਹੀਂ ਹਵਾ ਜਾਂਦੀ ਹੈਗੀ, ਹਵਾ ਬਾਹਰ ਬਾਹਰ ਹੀ ਆ ਹਨਾ। ਤੇ ਬਹੁਤ ਜ਼ਿਆਦਾ ਠੰਡ ਆ, ਮੈਨੂੰ ਠੰਡ ਲੱਗਦੀ ਆ। ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ, ਤੁਸੀਂ ਵੀ ਦੇਖ ਲਿਆ ਹੋਣਾ, ਤੁਹਾਡੇ ਵੀ ਤਾਂ ਮੀਂਹ ਪਿਆ ਹੀ ਹੋਣਾ ਹਨਾ। ਤੇ ਕਿੱਦਾਂ ਮੀਂਹ ਆ, ਗੜੇ ਗੁੜਿਆਂ ਤੋਂ ਬਚੇ ਹੋ ਹਨਾ? ਗੜਿਆਂ ਤੋਂ ਬਚਤ ਆ। ਮੀਂਹ ਤਾਂ ਚਲੋ ਕੋਈ ਗੱਲ ਨਹੀਂ, ਪੈ ਜਾਵੇ, ਰੁੱਤ ਰੁੱਤ ਨਾਲ ਹਰੇਕ ਚੀਜ਼ ਪੈਂਦੀ ਆ, ਵਧੀਆ ਲੱਗਦਾ, ਠੀਕ ਲੱਗਦਾ। ਮੀਂਹ ਪੈਣਾ ਵੀ ਜ਼ਰੂਰੀ ਆ ਫਸਲਾਂ ਲਈ ਹਨਾ, ਪਰ ਗੜੇਮਾਰੀ ਨਾ ਹੋਵੇ। ਗੜੇ ਜਿਵੇਂ ਕਹਿੰਦੇ ਨੇ ਹਾਈ ਅਲਰਟ ਦੱਸਿਆ ਹੋਇਆ ਹਨਾ ਗੜਿਆਂ ਗੁੜਿਆਂ ਤੋਂ, ਉਹ ਬਚਾ ਰਹਿ ਜਾਵੇ। ਬਹੁਤ ਜ਼ਿਆਦਾ ਠੰਡੀ ਹਵਾ, ਮੇਰੇ ਇੰਨੇ ਚ ਅੱਖਾਂ ਚੋਂ ਪਾਣੀ ਨਿਕਲਿਆ, ਇੰਨੀ ਹਵਾ। ਤੇ ਦੇਖਿਆ ਬੰਦਾ ਜਿਹੜਾ ਜਿਹਨੇ ਨੰਬਰ ਕੱਟਣਾ ਕੱਟ ਜਾਂਦਾ। ਮੈਂ ਚਾਹ ਬਣਾਈ, ਚਾਹ ਬਣਾ ਕੇ ਰੱਖੀ ਨਿਆਣਿਆਂ ਨੇ, ਮੈਂ ਕਿਹਾ ਮੈਂ ਪੀਨੀ ਆ।
ਪੀ ਲਓ, ਪੀ ਲਓ ਜੀ।
ਮੇਰੇ ਤੋਂ ਪਹਿਲਾਂ ਇਹਨਾਂ ਨੇ ਆ ਕੇ ਗਲਾਸ 'ਚ ਪਾ ਲਈ। ਮੈਂ ਇਹਨਾਂ ਨੂੰ ਆਵਾਜ਼ਾਂ ਮਾਰਦੀ ਰਹਿ ਗਈ, ਚਾਹ ਪੀ ਲਓ, ਚਾਹ ਪੀ ਲਓ। ਇਹ ਪਾ ਕੇ ਲੈ ਗਏ ਗਲਾਸ 'ਚ। ਉਸੀ ਕੋ ਸਾਜੇ ਹਲੇ ਭਾਂਡੇ ਭੁੰਡੇ ਚਿਣਨ ਵਾਲੇ ਪਏ ਨੇ। ਤੇ ਅੱਜ ਤਾਂ ਮੀਂਹ ਕਰਕੇ ਸਾਰਾ ਹੀ ਕੰਮ ਲੇਟ। ਮੇਰੇ ਨੱਕ ਤੇ ਕੁਛ ਲੱਗਿਆ, ਫੋਨ ਤੇ ਆ ਕਣੀ ਆ, ਕਣੀ ਪੈ ਗਈ ਫੋਨ ਤੇ। ਤੇ ਮੀਂਹ ਕਰਕੇ ਸਾਰਾ ਹੀ ਕੰਮ ਲੇਟ ਆ ਹਨਾ। ਪਹਿਲਾਂ 12 ਵਜੇ ਤਾਂ ਰੋਟੀ ਬਣਾ ਕੇ ਖਾਧੀ ਆ ਅਸੀਂ, ਫੇਰ ਹੁਣ ਭਾਂਡੇ ਭੁੰਡੇ ਮਾਂਜੇ ਸਾਰਾ। ਹੋਰ ਤਾਂ ਅੱਜ ਤਾਂ ਕੁਛ ਨਹੀਂ ਕੰਮ ਹੋਇਆ, ਅੱਗੇ ਵੀ ਕੁਛ ਨਹੀਂ ਹੁੰਦਾ। ਬਸ ਹੁਣ ਧੁੱਪਾਂ ਨਿਕਲਣ ਲੱਗੀ ਆ, ਹੁਣ ਮਾੜਾ ਮੋਟਾ ਕੋਈ ਕੰਮ ਹੋਣ ਲੱਗਣਾ। ਤੇ ਬਹੁਤ ਠੰਡ ਬਾਹਲੀ ਜ਼ਿਆਦੇ ਆ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਹਾਈਪ ਕਰ ਦਿਆ ਕਰੋ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਆ ਜੀ। ਤੇ ਰਾਤ ਲਾਈਵ ਤੇ ਭੈਣਾਂ ਨੇ ਬਹੁਤ ਸਾਰੇ ਦੁੱਖ ਸੁੱਖ ਕਰੇ ਹਨਾ। ਵਧੀਆ ਲੱਗਦਾ ਜਦੋਂ ਸਾਡੇ ਦਰਦ ਨੂੰ ਤੁਸੀਂ ਦਰਦ ਸਮਝਦੇ ਹੋ ਤੇ ਫਿਰ ਆਪਦਾ ਦਰਦ ਵੀ ਸਾਡੇ ਨਾਲ ਸ਼ੇਅਰ ਕਰਦੇ ਹੋ ਹਨਾ, ਬਹੁਤ ਵਧੀਆ ਲੱਗਦਾ ਹੈ। ਜੁਝਾਰ, ਇੱਕ ਮਿੰਟ ਦੇਖੀ ਤੇ ਮੈਂ ਚਾਹ ਪੀ ਲਵਾਂ, ਚਾਹ ਪੀ ਕੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਆ, ਠੀਕ ਆ ਜੀ।
ਮੈਨੂੰ ਭੁੱਖ ਲੱਗੀ ਆ ਯਾਰ।
ਲਓ ਜੀ, ਆਪਾਂ ਹੁਣ ਕਰਦੇ ਹਾਂ ਗੱਲਬਾਤ। ਬਾਹਰ ਤਾਂ ਮੀਂਹ ਪਈ ਜਾਂਦਾ, ਨਾ ਕੋਈ ਕੰਮ ਹੁੰਦਾ ਨਾ ਕੁਝ ਹੋਰ, ਸਮਝ ਨੀ ਲੱਗਦੀ। ਹੁਣ ਦੋ ਵਾਰੀ ਥੋੜੀ ਥੋੜੀ ਧੁੱਪ ਜੀ ਨਿਕਲ ਆਈ, ਹੁਣ ਫੇਰ ਮਾੜਾ ਮਾੜਾ ਸੂਰਜ ਜਿਹਾ ਚਮਕਦਾ। ਇੱਧਰ ਬਹਿ ਗਿਆ ਆਪਣਾ ਬੰਦਾ ਪੂਰਾ ਰੈਡੀ ਫੈਡੀ ਹੋ ਕੇ ਤੁਹਾਡਾ ਭਰਾ ਗੱਲਾਂ ਕਰਨ ਨੂੰ। ਤੁਹਾਡੇ ਅੱਖਾਂ ਸੁੱਜੀਆਂ ਹੋਈਆਂ ਨੇ, ਸੁੱਤੇ ਥੋੜਾ ਨੇ ਪਰ ਇਹ ਸਵੇਰ ਦੇ ਰਜਾਈ 'ਚ ਸੁੱਤੇ ਹੀ ਪਏ ਨੇ ਇਹ।
ਅੱਜ ਦਾ ਦਿਨ ਤਾਂ ਪਿਆ ਪਿਆ।
ਕੀ ਕਰੀਏ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਚਾਲ ਆ?
ਹੋਰ ਠੀਕ ਠਾਕ ਹੋਵੋਗੇ, ਮੀਂਹ ਦਾ ਆਨੰਦ ਲੈਂਦੇ ਹੋਵੋਗੇ, ਹੋਰ ਚੜ੍ਹਦੀ ਕਲਾ 'ਚ ਹੋਵੋਗੇ,
ਹਾਂ,
ਹੋਰ ਰਜਾਈਆਂ 'ਚ ਬੈਠੇ ਹੋਵੋਗੇ। ਹੋਰ ਕੀ,
ਨਹੀਂ ਜ਼ਰੂਰੀ ਨਹੀਂ ਹੈਗਾ ਵੀ ਤੁਹਾਡੇ ਵਾਂਗੂ ਹਰੇਕ ਰਜਾਈਆਂ 'ਚ ਬੈਠਾ ਹੋਵੇ।
ਮੈਂ ਰਜਾਈਆਂ 'ਚ ਥੋੜ੍ਹਾ ਬੈਠਾ।
ਤੇ ਇਹ ਤੇ ਕਿਉਂ ਨਹੀਂ ਬੈਠੇ, ਕਿੰਨੇ ਘੰਟੇ ਸੁੱਤੇ ਹੋ? ਦੁੱਧ ਪਾ ਕੇ ਆਏ ਇਹ ਸਵੇਰੇ ਗੱਡੀ 'ਚ, ਤੁਸੀਂ ਦੇਖਿਆ ਹਨਾ, ਜਦੋਂ ਇਹ ਦੁੱਧ ਪਾ ਕੇ ਆਏ ਨਾ, ਦੁੱਧ ਪਾ ਕੇ ਆ ਕੇ ਅੱਗੇ ਇਹ ਦੁੱਧ ਪਾ ਕੇ ਆ ਕੇ ਸਾਈਕਲ ਤੇ ਦੁੱਧ ਪਾ ਕੇ ਆਉਂਦੇ ਨੇ ਤੇ ਆ ਕੇ ਇਹਨਾਂ ਨੇ ਗਲਾਸ 'ਚ ਪਾ ਕੇ ਚਾਹ ਪੀਣੀ ਹੈ ਤੇ ਨਾਲ ਹੀ ਮੈਨੂੰ ਪੁੱਛ ਲੈਂਦੇ ਨੇ।
ਹਾਂਜੀ,
ਮੈਂ ਕਈ ਵਾਰੀ ਵੀਡੀਓ ਐਡੀਟਿੰਗ ਕਰਦੀ ਹੁੰਦੀ ਆ ਨਾ, ਨਾਲ ਹੀ ਮੈਨੂੰ ਪੁੱਛ ਲੈਣਗੇ ਤੈਂ ਚਾਹ ਹੋਰ ਲੈਣੀ ਆ, ਤੇ ਫਿਰ ਇਹ ਮੈਨੂੰ ਵੀ ਚੱਲ ਚਾਹ ਲਿਆਈ ਦਿੰਦੇ ਹੁੰਦੇ ਨੇ। ਤੇ ਅੱਜ ਗੱਡੀ 'ਚ ਦੁੱਧ ਪਾ ਕੇ ਆਏ ਤੇ ਗੱਡੀ ਦਾ ਹਲੇ ਮੁੰਡਾ ਬਾਹਰ ਹੀ ਫਿਰਦਾ ਵੀ ਗੱਡੀ ਕਿੱਥੇ ਲਾਵਾਂ, ਅੰਦਰ ਲਾਵਾਂ ਜਾਂ ਬਾਹਰ ਲਾਵਾਂ। ਮੈਂ ਕਿਹਾ, ਮੈਂ ਕਿਹਾ ਮੁੰਡੇ ਨਾਲ ਗੱਡੀ ਦਾ ਲਵਾ ਦਿਓ, ਇਹਨਾਂ ਦਾ ਆਏ ਜਿੱਤ ਕਰੇ ਮੈਂ ਰਜਾਈ 'ਚ ਵੜ ਜਾ।
ਇੱਕ ਮੀਂਹ ਪੈ ਬੰਦੇ ਨੂੰ ਆਰਾਮ ਮਿਲਦਾ,
ਮੀਂਹ ਪੈ ਤੇ ਆਰਾਮ ਮਿਲਦਾ, ਗੱਲ ਤਾਂ ਸਹੀ ਹੈ, ਮੀਂਹ ਪੈ ਤੇ ਆਰਾਮ ਮਿਲਦਾ,
ਨਹੀਂ ਤਾਂ ਜ਼ਿੰਦਗੀ 'ਚ ਨੱਠ ਭੱਜ, ਆਹ ਕਰ ਲਾ, ਉਹ ਕਰ ਲਾ, ਹੈਂ ਆਰਾਮ ਹੁਣ,
ਗੱਲ ਤਾਂ ਸਹੀ ਹੈ। ਨੱਠ ਭੱਜ, ਮੈਨੂੰ ਤਾਂ ਅੱਜ ਵੀ ਨਹੀਂ ਮਿਲਿਆ ਆਰਾਮ। ਰਾਮ ਕੇ ਬੰਦੇ ਰਾਮ ਕਰ, ਚੱਲ ਕੋਈ ਗੱਲ ਨਹੀਂ।
ਆਰਾਮ ਤਾਂ ਹੁਣ ਜਿਹੜੀ ਡਿਊਟੀ ਆ ਉਹ ਤਾਂ ਹਰੇਕ ਬੰਦਾ ਨਿਭਾਉਂਦਾ ਆਪਦੀ
ਉਹ ਤਾਂ ਡਿਊਟੀ ਤਾਂ ਲਾਉਣੀ ਹੀ ਲਾਉਣੀ ਆ, ਚਾਹੇ ਹੁਣ ਜੇ ਇਹਨਾਂ ਨੇ ਸੌਂ ਵੀ ਗਿਆ ਤਾਂ ਵੀ ਉੱਠ ਕੇ ਕੱਖ ਪੱਠੇ ਤਾਂ ਇਹਨਾਂ ਨੇ ਪਾਇਆ ਹਨਾ। ਤੇ ਮੈਂ ਤਾਂ ਆਪ ਹੁਣ ਇਹਨਾਂ ਨੂੰ ਆਖਦੀ ਤੀ, ਮੈਂ ਹੁਣ ਗੋਹਾ ਵੀ ਚੱਕ ਲੈਂਦੇ, ਉਹ ਗੋਹਾ ਇੰਨਾ ਮੀਂਹ ਨੇਰੀ ਆ, ਚੱਕ ਨਹੀਂ ਹੋਣਾ ਹੁਣ, ਮੈਨੂੰ ਤਾਂ ਸਮਝ ਨੀ ਲੱਗਦੀ ਕਿਵੇਂ ਚੱਕ ਹੋਊ।
ਡਿਊਟੀ ਤਾਂ। ਦੇਖਦੇ ਆ, ਉਹ ਵੀ ਚੱਕਣਾ ਹੀ ਪੈਣਾ, ਉਹ ਵੀ ਚੱਕਾਂਗੇ।
ਹਾਂ, ਜੇ ਹੁਣ ਮਾੜੀ ਜਿਹੀ ਹਵਾ ਦਬ ਗਈ ਫਿਰ ਚੱਕਦੇ ਆ।
ਉਹ ਜੋ ਕੰਮ ਆ ਉਹ ਕਰਨਾ ਹੀ ਪੈਂਦਾ।
ਐਡਾ ਢੇਰ ਹੋ ਗਿਆ, ਸਮਝ ਨਹੀਂ ਲੱਗਦੀ। ਜੇ ਮੀਂਹ ਪੈਂਦਾ ਤਾਂ ਵੀ ਮਾੜਾ, ਰੱਬ ਨੂੰ ਟੇਕ ਨਹੀਂ ਹੈਗੀ, ਬੰਦੇ ਆਪਾਂ ਟਿਕਣ ਨਹੀਂ ਦਿੰਦੇ। ਜੇ ਧੁੱਪ ਕੱਢਦਾ ਫਿਰ ਕਿਹੜੀ ਧੁੱਪ ਕੱਢਤੀ ਹੈ, ਜੇ ਹਵਾ ਚਲਾਉਂਦਾ ਤਾਂ ਵੱਧ ਹਵਾ ਚਲਾਤੀ, ਜੇ ਨਹੀਂ ਚਲਾਉਂਦਾ ਤਾਂ ਚਲਾਉਂਦਾ ਨਹੀਂ। ਜੇ ਮੀਂਹ,
ਪਹਿਲਾਂ ਮੀਂਹ ਡਿੱਕੀ ਗਏ ਵੀ ਚੱਲ ਅੱਜ ਪੈਂਦਾ ਕੱਲ੍ਹ ਪੈਂਦਾ, ਵੀ ਕਣਕ ਆਪਾਂ ਨਹੀਂ ਜਨਰੇਟਰ ਚਲਾਉਣਾ ਪਊ।
ਹਾਂ ਵੀ ਫਿਰ
ਚੱਲ ਮੀਂਹ ਪਿਆ ਨਹੀਂ। ਮੀਂਹ ਫਿਰ ਅਸੀਂ ਪਹਿਲਾਂ ਸਿੰਜੀ ਆ 12 ਤਰੀਕ ਨੂੰ, 13 ਨੂੰ ਕਣਕ ਸਿੰਜੀ ਨਾ, 13 ਤੇ 14 ਨੂੰ।
ਆਪਾਂ ਦੀਵਾਲੀ ਲੋਹੜੀ ਨੂੰ, ਹਾਂ ਲੋਹੜੀ ਵਾਲੇ ਦਿਨ ਜਨਰੇਟਰ ਚੱਲਦਾ ਸੀਗਾ।
ਵੀ ਫੇਰ ਹੁਣ ਹਫ਼ਤੇ ਮਗਰੋਂ ਚੱਲ ਮੀਂਹ ਤਾਂ ਚੰਗਾ ਹੀ ਚੰਗਾ, ਇਹ ਮਾੜਾ ਨਹੀਂ ਹੁੰਦਾ, ਜਿੰਨਾ ਫਸਲ ਨੂੰ ਮੀਂਹ ਪਵੇ ਵਧੀਆ ਵਧੀਆ।
ਹਾਂ, ਪਾਣੀ ਲਾਉਣਾ ਤਾਂ ਫਸਲ ਜਦੋਂ ਭਾਈ ਬੀਜੀ ਆ ਫਿਰ ਪਾਣੀ ਤਾਂ ਲਾਉਣਾ ਹੀ ਆ। ਜੇ ਹੁਣ ਜਿਵੇਂ ਕਹਿੰਦੇ ਚ ਕੁਛ ਵੀ ਆ, ਅਗਲੇ ਨੇ ਆਪਦਾ ਜ਼ੋਰ ਲਾਇਆ ਵੀ ਇਹਨਾਂ ਨੂੰ ਥੱਲੇ ਸਿੱਟਣਾ।
ਹਾਂ,
ਕੱਲ੍ਹ ਇਹ ਤੋੜੀਆ ਪਿਆ ਸੀ ਇੱਥੇ, ਤੋੜੀਏ ਨੂੰ ਬੋਲਦੇ ਸੀਗੇ, ਮੈਂ ਇਹਨਾਂ ਨੂੰ ਕਹਿੰਦੀ ਸੀਗੀ ਵੀ ਇਹਨੂੰ ਹੁਣ ਥੈਲੇ 'ਚ ਪਾ ਦਿਓ ਵੀ ਇਹਨੇ ਹੋਰ ਕਿੰਨਾ ਕੁ ਸੁੱਕਣਾ ਹਨਾ। ਇਹ ਬੋਲਦੇ ਸੀਗੇ, ਕਹਿੰਦੇ ਪਤਾ ਨਹੀਂ ਕੀ ਇਹਨਾਂ ਨੇ ਕੁਛ ਕਿਹਾ ਹਨਾ। ਮੈਂ ਕਿਹਾ ਵੀ ਅਗਲਾ ਤਾਂ ਚਾਹੁੰਦਾ ਹੀ ਸੀਗਾ ਵੀ ਤੂੰ ਇੱਕ ਵੀ ਫਸਲ ਨਾ ਬੀਜੇ, ਤੇਰਾ ਹੀ ਇਹ ਕਸੂਰ ਤੇਰਾ ਵੀ ਜਿਹਨੇ ਇੱਕ ਛੱਡ ਤਿੰਨ ਬੀਜ ਲੀਆਂ। ਪਹਿਲਾਂ ਇਹਨਾਂ ਨੇ ਪੱਠੇ ਬੀਜੇ, ਫੇਰ ਉਸ ਤੋਂ ਬਾਅਦ ਕੀ ਬੀਜਿਆ, ਦੋ ਵਾਰੀ ਪੱਠੇ ਬੀਜ ਲਏ ਹਨਾ ਉਹੀ ਖੇਤ 'ਚ।
ਦੋ ਵਾਰ ਪੱਠੇ ਬੀਜੇ।
ਪੱਠੇ ਬੀਜੇ, ਫਿਰ ਝੋਨਾ ਲਾਇਆ, ਫਿਰ ਉਸ ਤੋਂ ਬਾਅਦ ਤੋੜੀਆ ਬੀਜ ਲਿਆ। ਮੈਂ ਕਿਹਾ ਕਸੂਰ ਤਾਂ ਤੇਰਾ ਵੀ, ਅਗਲਾ ਤਾਂ ਚਾਹੁੰਦਾ ਸੀ ਤੂੰ ਇੱਕ ਨਾ ਬੀਜੇ, ਹੈ ਵੀ।
ਚਲੋ ਹੁਣ
ਇਹਨਾਂ ਨੇ ਇੱਕ ਛੱਡ ਤਿੰਨ ਫਸਲਾਂ ਕੱਢ ਲਈਆਂ। ਵੀ ਹੁਣ ਫਸਲ ਆਪਣੇ ਘਰੇ ਵੀ ਆ, ਉਹ ਸਾਂਭਣਾ ਤਾਂ ਹੈਗਾ ਹੀ ਆ, ਉਹ ਥੈਲੇ 'ਚ ਪਾਤਾ ਇਹਨਾਂ ਨੇ, ਰੱਖਤਾ। ਵੀ ਕੋਈ ਵੀ ਚੀਜ਼ ਆ, ਤੁਹਾਨੂੰ ਕਿਸੇ ਨੇ ਕੋਈ ਨਹੀਂ ਚਾਹੁੰਦਾ ਹੈਗਾ ਵੀ ਤੁਸੀਂ ਉੱਠੋ ਖੜੇ ਹੋਵੋ, ਹਨਾ। ਬਈ ਇਹ ਤਾਂ ਖੁਦ ਨੂੰ ਹੀ ਉੱਠਣਾ ਪਊਗਾ, ਖੁਦ ਨੂੰ ਹੀ ਖੜੇ ਹੋਣਾ ਪੈਣਾ, ਖੁਦ ਨੂੰ ਹੀ। ਜਿਵੇਂ ਰਾਤ ਭੈਣ ਕਹਿੰਦੇ ਸੀ ਲੈਬ ਦੇ ਵਿੱਚ ਵੀ ਕਈ ਵਾਰੀ ਜੀ ਕਰਦਾ ਵੀ ਇੱਥੇ ਕੁਛ ਨਹੀਂ ਹੈਗਾ, ਮਰ ਜਾਵਾਂ। ਨਹੀਂ ਭੈਣੇ, ਇਹ ਕੰਮ ਨਹੀਂ ਕਰਨਾ ਹੈਗਾ।
ਇਹ ਸੰਘਰਸ਼ ਭਰੀ ਜ਼ਿੰਦਗੀ ਆ, ਇਹ ਚੋਂ ਲੰਘਣਾ ਬਹੁਤ ਔਖਾ।
ਹਾਂ, ਔਖਾ ਬਹੁਤ ਆ, ਸੌਖਾ ਨਹੀਂ ਹੈਗਾ।
ਮੈਨੂੰ ਕਈ ਵਾਰ ਤੋੜ ਕੇ ਮੈਂ ਖੜਾ ਹੋਣਾ ਬਹੁਤ ਔਖਾ। ਪਹਿਲੀ ਗੱਲ ਤਾਂ ਜਦ ਬੰਦਾ ਅੱਡ ਹੋ ਜਾਂਦਾ, ਉਹ ਇੱਕ ਕਿਸਮ ਦਾ ਬੰਦਾ ਟੁੱਟੇ ਜਾਂਦਾ ਹੈ।
ਇਹ ਇੱਕ ਤਾਂ ਅੱਡ ਹੁੰਦੇ ਆ ਬੰਦੇ, ਉਹ ਸਾਰਾ ਕੁਝ ਰੱਖ ਲੈਂਦੇ ਆ।
ਅੱਡ
ਇੱਕ ਜਿਹੜੇ ਅੱਡ ਹੋਏ ਨੂੰ ਕੁਝ ਮਿਲਿਆ ਨਹੀਂ, ਉਹ ਉਹਦੇ ਲਈ ਬਹੁਤ ਉਹ ਆ, ਸਟਰਗਲ ਭਰੀ ਲਾਈਫ ਆ।
ਕੋਈ ਸੰਦ ਨਹੀਂ, ਕੋਈ ਬਣੇਵਾ ਨਹੀਂ, ਜਿਹੜਾ ਮਸ਼ੀਨਰੀ ਆ ਸਕੂਟਰ ਉਹ ਖਰਾਬ ਆ, ਸਾਈਕਲ ਦੇਤਾ। ਅੱਡ ਹੋ ਕੇ ਬੱਚਾ ਵੀ ਪੜ੍ਹਨ ਤੋਰਨਾ, ਆਪਦਾ ਘਰ ਦਾ ਵੀ ਕੰਮ ਕਰਨਾ, ਹੋਰ ਡੰਗਰ ਬੱਚੇ ਦਾ ਵੀ ਕਰਨਾ। ਅੱਡ ਹੋ ਕੇ 100 ਬੰਦੇ ਨਾਲ ਆਪਾਂ ਨੇ ਮਿਲਣਾ। ਇਹ ਸੰਘਰਸ਼ ਭਰੀ ਜ਼ਿੰਦਗੀ ਚੋਂ ਨਿਕਲਣਾ ਬਹੁਤ ਔਖਾ। ਪਰ ਮੈਂ ਪਰਮਾਤਮਾ ਦੀ ਮਿਹਰ ਰਹੀ ਆ, ਚੜ੍ਹਦੀ ਕਲਾ ਰਹੀ ਆ, ਹਮੇਸ਼ਾ ਆਪਦੀ ਜ਼ਿੰਦਗੀ 'ਚ ਖੁਸ਼ ਰਿਹਾ, ਆਪਦਾ ਕੰਮ ਤੇ ਫੋਕਸ ਕੀਤਾ, ਕਿਸੇ ਕੰਨੀ ਝਾਕੇ ਨਹੀਂ ਹੈਗੇ। ਇਹਨਾਂ ਦੀ ਸੋਚ ਰਹੀ ਆ ਵੀ ਇਹਨੂੰ ਸਿੱਟਣਾ ਹੀ ਸਿੱਟਣਾ, ਹਰੇਕ ਗੇੜੇ ਇਹੀ ਗੱਲ ਰਹੀ ਹੈ ਇਹਨਾਂ ਦੀ। ਫੇਰ ਵੀ ਚੱਲ ਪਰਮਾਤਮਾ ਜੋ ਕਰਦਾ ਕੁਦਰਤ ਕਰਦੀ ਹੈ, ਬੰਦੇ ਦੇ ਹੱਥ ਕੁਛ ਨਹੀਂ ਹੈਗਾ। ਇਹ ਜ਼ਿੰਦਗੀ ਮਹਾਰਾਜ ਨੇ ਦੇਤੀ, ਇਹਨੂੰ ਜਿਉਂ ਇਹ ਮਰ ਕੇ ਨਹੀਂ ਕੰਮ ਖਤਮ ਹੁੰਦੇ ਹੁੰਦੇ।
ਦੇਖੋ, ਇੱਕ ਆਪਦੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹਨਾ ਬਹੁਤ ਹੁੰਦਾ ਤਾਂ ਜੇ ਆਪਾਂ ਕਹੀਏ ਬੜੀ ਵੱਡੀ ਗੱਲ ਨਹੀਂ ਹੈਗੀ ਇਹ ਵੀ ਆਪਾਂ ਕਹੀਏ ਔਖਾ ਆ, ਹੈਗਾ ਵੀ ਆ, ਹੈ ਵੀ ਨਹੀਂ, ਇਹ ਮੰਨਣ ਤੇ ਆ। ਕੋਈ ਵੀ ਜੇ ਹੁਣ ਕਈ ਬੰਦੇ ਹੁਣ ਮੇਰੇ ਵਰਗੇ ਠੰਡ ਠੰਡ ਕਰੀ ਜਾਂਦੇ ਆ, ਹੁਣ ਕਈ ਬੰਦੇ ਐਦਾਂ ਦੇ ਆ ਜਿਨ੍ਹਾਂ ਨੇ 4 ਵਜੇ ਉੱਠਣਾ ਹੈ ਤਾਂ ਉੱਠ ਕੇ ਸਾਰਾ ਕੰਮ ਕਰਨਾ, ਠੰਡ ਤਾਂ ਉਹਨਾਂ ਲਈ ਵੀ ਓਨੀ ਹੋਈ ਆ ਹਨਾ। ਤੇ ਬਸ ਉਹੀ ਆ ਗੱਲ ਵੀ ਆਪਦੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਦੇ ਕਈ ਇਹ ਤਰੀਕੇ ਨੇ, ਕਈ ਮੂਲ ਮੰਤਰ ਨੇ ਵੀ ਜਿਨ੍ਹਾਂ ਨੂੰ ਆਪਾਂ ਆਪਦੀ ਲਾਈਫ ਦੇ ਵਿੱਚ ਰੈਗੂਲਰ ਆਪਾਂ ਨੇ ਉਹਨਾਂ ਨੂੰ ਰੱਖਣਾ, ਕਾਇਮ ਰੱਖਣਾ ਆ ਹਨਾ, ਵੀ ਡਿੱਗਣਾ ਨਹੀਂ ਹੈਗਾ, ਚੜ੍ਹਦੀ ਕਲਾ 'ਚ ਰਹਿਣਾ। ਤੁਹਾਨੂੰ ਲੋਕ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਸਿਵਾਏ ਤੁਹਾਡੇ ਮਾਂ ਪਿਓ ਤੋਂ। ਤੁਹਾਡੇ ਮਾਂ ਪਿਓ ਹੋਣਗੇ ਜਿਹੜੇ ਤੁਹਾਨੂੰ ਤੁਹਾਡੀ ਤਰੱਕੀ ਦੇਖ ਕੇ ਖੁਸ਼ ਹੋਣਗੇ, ਉਹਨਾਂ ਤੋਂ ਉੱਪਰ ਹੋਰ ਮੈਨੂੰ ਨਹੀਂ ਲੱਗਦਾ ਤੁਹਾਡਾ ਆਪਦੇ ਨਾਲ ਦੇ ਜੰਮੇ ਭੈਣ ਭਾਈ ਵੀ ਨਹੀਂ ਤੁਹਾਡੀ ਤਰੱਕੀ ਜਰ ਸਕਦੇ, ਕੋਈ ਵੀ ਨਹੀਂ ਜਰਦਾ ਇਸ ਦੁਨੀਆ ਤੇ। ਸਾਡੇ ਨਾਲ ਤਾਂ ਇਹ ਸਾਰਾ ਕੁਝ ਹੋ ਚੁੱਕਿਆ।
ਜਿੰਨੇ ਰਿਸ਼ਤੇ ਹੁੰਦੇ ਨੇ ਸਾਰੇ ਕਿਸੇ ਨੇ ਨਹੀਂ ਨਾਲ ਤੁਰਨਾ, ਇਹ ਦੋ ਤਿੰਨ ਰਿਸ਼ਤੇ ਹੀ ਆਪਣੇ ਨਾਲ ਤੁਰਦੇ ਹੁੰਦੇ ਨੇ।
ਹਾਂ,
ਜਿਵੇਂ ਮੇਰੇ ਬੱਚੇ ਹੋ ਗਏ, ਘਰ ਵਾਲੀ ਹੋ ਗਈ, ਹੋਰ ਤਾਂ ਬੰਦੇ ਆਪਾਂ ਤੋਂ ਮੂੰਹ ਹੀ ਮੋੜ ਜਾਂਦੇ ਨੇ, ਬੁਲਾਉਣਾ ਹੀ ਛੱਡ ਜਾਂਦੇ ਨੇ।
ਤੇ ਹੁਣ ਕਈ ਇੱਥੇ ਇਹ ਵੀ ਆ, ਹੁਣ ਭੈਣ ਰਾਤ ਦੱਸਦੇ ਸੀ ਕਿ ਵੀ ਮੇਰਾ ਤਾਂ ਪਤੀ ਵੀ ਮੇਰਾ ਸਾਥ ਨਹੀਂ ਦਿੰਦਾ ਹੈਗਾ, ਵੀ ਚਲੋ ਸਾਡਾ ਤਾਂ ਦੋਨਾਂ ਜਾਣਿਆਂ ਦੀ ਬਣਦੀ ਆ, ਵੀ ਬਣਦੀ ਵੀ ਮੈਂ ਤੁਹਾਨੂੰ ਰਾਤ ਜਿਵੇਂ ਲਾਈਵ ਦੇ ਵਿੱਚ ਦੱਸਿਆ ਸਾਡੀ ਕਿਵੇਂ ਬਣਦੀ ਆ। ਮੈਂ ਉਹੀ ਗੱਲ ਵੀ ਜੇ ਮੈਂ ਜਿੱਦਣ ਤੋਂ ਵਿਆਹ ਕੇ ਆਈ ਸੀ, ਮੈਂ ਜੇ ਉਦਣ ਤੋਂ ਹੀ ਇਹਨਾਂ ਨੂੰ ਲੁੱਤੀਆਂ ਲਾਉਣ ਲੱਗ ਜਾਂਦੀ ਵੀ ਤੂੰ ਤਾਂ ਮੋਟਰ ਤੇ ਚਲੇ ਜਾਂਦਾ, ਮੇਰੇ ਤੋਂ ਇਹ ਕੰਮ ਕਰਾਉਂਦੀਆਂ ਨੇ, ਮੈਨੂੰ ਐਂ ਬੋਲਦੀਆਂ ਨੇ, ਮੈਨੂੰ ਐਂ ਬੋਲਦੀਆਂ ਨੇ, ਫਿਰ ਕਿਤੇ ਨਾ ਕਿਤੇ ਤਾਂ ਗੱਲ ਮਨ ਦੇ ਵਿੱਚ ਖੜਕਣੀ ਓ ਸੀਗੀ ਵੀ ਮੇਰੀ ਮਾਂ ਨੇ ਪਹਿਲਾਂ ਤਾਂ ਕਦੇ ਮੇਰੇ ਨਾਲ ਏਦਾਂ ਦਾ ਕੁਝ ਕੀਤਾ ਨਹੀਂ ਹੈਗਾ, ਤੇਰੇ ਨਾਲ ਕੱਲ ਦੀ ਆਈ ਨਾ ਵੀ ਮੇਰੀ ਮਾਂ ਵਿਤਕਰਾ ਕਰਨ ਲੱਗ ਗਈ।
ਇਹ ਮੈਂ ਨਹੀਂ, ਹਰੇਕ ਬੰਦਾ ਆਪਦੇ ਮਾਂ ਪਿਓ ਕੀਲ ਕੇ ਹੀ ਰੱਖਦਾ ਧੀ ਪੁੱਤ ਨੂੰ। ਸਾਡੇ ਵੀ ਚਾਹੇ ਪੁੱਤ ਨੇ, ਸਾਡੇ ਵੀ ਨੂੰਹ ਆਉਣੀ ਆ, ਅਸੀਂ ਵੀ ਆਪਦੇ ਬੱਚੇ ਨੂੰ ਕਹਾਂਗੇ ਵੀ ਸਾਡਾ ਹੀ ਪਿਆਰ ਕਰੇ।
ਹਾਂ, ਚਾਹੁੰਦਾ ਹਰੇਕ ਇੱਕਣੇ ਹੁੰਦਾ ਚਾਹੁੰਦਾ।
ਚਾਹੁੰਦਾ ਹਰੇਕ ਹੀ ਹੁੰਦਾ ਵੀ ਇੰਨਾ ਵੀ ਨਹੀਂ ਚਾਹੁੰਦਾ ਹੁੰਦਾ ਵੀ ਇੰਨਾ ਹੀ ਤੰਗ ਕਰਨਾ, ਇੰਨਾ ਹੀ ਕਰਨਾ ਵੀ ਛੱਡ ਕੇ ਹੀ ਚਲੀ ਜਾਵੇ, ਆਹ ਕੇ ਚਲੀ ਜਾਵੇ। ਇਹ ਮਜਬੂਰੀਆਂ ਹੁੰਦੀਆਂ ਨੇ। ਹੁਣ ਕੰਮ ਆ ਜਿਹੜਾ ਫਸਲਬਾੜੀ ਦਾ, ਉੱਥੇ ਵੀ ਜਾਣਾ, ਹੋਰ ਕੰਮ ਵੀ ਕਰਨੇ ਨੇ। ਹੁਣ ਇਹ ਪਤਾ ਨਹੀਂ ਹੁੰਦਾ ਵੀ ਇਹ ਜੀਵਨ ਸਾਥੀ, ਇਹ ਕਿਸੇ ਬੰਦੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਕਿਵੇਂ ਰੱਖਣਾ। ਇਹ
ਹੁਣ ਜਿਹੜੇ ਹੁਣ ਤੁਸੀਂ ਆਪ ਤੁਸੀਂ ਦੇਖ ਲਓ ਵੀ ਜਿਹੜੇ ਲਵ ਮੈਰਿਜਾਂ ਕਰਾਉਂਦੇ ਨੇ ਆ, ਜਿਹੜੇ ਹੁਣ ਦੇ ਨਵੇਂ ਨੇ, ਜਿਹੜੇ ਪਹਿਲਾਂ ਟਾਈਮ ਸਪੈਂਡ ਕਰਦੇ ਨੇ, ਉਹ ਟਾਈਮ ਲੈਂਦੇ ਨੇ, ਮਾਂ ਪਿਓ ਨੂੰ ਵੀ ਕਹਿੰਦੇ ਨੇ ਵੀ ਅਸੀਂ ਤਾਂ ਜੀ ਇੱਕ ਦੂਜੇ ਨੂੰ ਸਮਝਣਾ, ਟਾਈਮ ਲੈਣਾ, ਉਹਨਾਂ ਦੀ ਵੀ ਨਹੀਂ ਨਿਭਦੀ ਆ। ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਰਹੇ ਹੋ ਹੁਣ ਦੁਨੀਆ ਤੇ ਕੀ ਕੁਝ ਬਣ ਰਿਹਾ, ਵੀ ਹੁਣ ਅਸੀਂ ਤਾਂ ਇੱਕ ਦੂਜੇ ਨੂੰ ਦੇਖਿਆ ਵੀ ਨਹੀਂਗਾ।
ਸਾਡਾ ਤਾਂ
ਯਕੀਨ ਮੰਨੋ, ਅਸੀਂ ਜਦੋਂ ਸਾਡੇ ਆਨੰਦ ਹੋ ਗਏ ਨਾ ਇੱਕਣੇ, ਅਸੀਂ ਨੰਦਾਂ ਦੇ ਬੈਠੇ ਤੇ ਉਹ ਇੱਕ ਦਿਨ ਅਸੀਂ ਉਹ ਸੀਨ ਯਾਦ ਕਰਕੇ ਹੱਸਦੇ ਵੀ ਸੀਗੇ, ਸਾਡਾ ਹਾਸਾ ਵੀ ਬਹੁਤ ਨਿਕਲਿਆ ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਆਪਣੇ ਆਨੰਦ ਕਿਵੇਂ। ਮੈਂ ਇਹਨਾਂ ਨੂੰ ਕਿਹਾ ਤੁਸੀਂ ਵੀ ਵਧੀਆ ਸਾਰਾ ਕੁਝ ਉਹ ਕਰ ਗਏ ਵੀ ਚਲੋ ਮੈਂ ਤਾਂ ਪਿੱਛੇ ਹੀ ਚੱਲਣਾ ਸੀ, ਵੀ ਤੁਸੀਂ ਵਧੀਆ ਕਰ ਗਏ ਵੀ ਕਿਤੇ ਪਹਿਲਾਂ ਇਹਨਾਂ ਦੀ ਵੇਖ ਕੇ ਕਹਿੰਦੇ ਮੇਰਾ ਤਾਂ ਆਪ ਪਹਿਲੀ ਵਾਰੀ ਐਕਸਪੀਰੀਅੰਸ ਸੀਗਾ ਹਨਾ, ਵੀ ਪਤਾ ਨਹੀਂ ਕਿਵੇਂ ਹੋ ਗਿਆ, ਮਹਾਰਾਜ ਨੇ ਆਪੇ ਕਰਾਤਾ।
ਚੱਲ
ਬਈ ਜਦੋਂ ਆਪਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਨੰਦ ਲੈ ਲਏ ਆਪਣਾ ਸੰਪੂਰਨ, ਉੱਥੇ ਸਾਰਾ ਕੁਝ ਆਪਾਂ ਇੱਕ ਦੂਜੇ ਨੂੰ ਸਮਰਪਣ ਹੋ ਜੰਨੇ ਆ। ਜ਼ਰੂਰੀ ਨਹੀਂ ਹੈਗਾ ਵੀ ਉਹ ਨਿੱਕੀ ਨਿੱਕੀ ਗੱਲ ਤੇ ਆਪਾਂ ਲੜਨਾ ਝਗੜਨਾ। ਕਿਸੇ ਦੀ ਲਾਈਫ ਦੇ ਵਿੱਚ ਹੈਗਾ ਆ, ਜਾਂ ਕਿਸੇ ਦੀ ਵਾਈਫ ਨਹੀਂ ਸੁਣਦੀ, ਕਿਸੇ ਦੇ ਹਸਬੈਂਡ ਨਹੀਂ ਸੁਣਦੇ, ਉੱਥੇ ਨਾ ਆਪਦੇ ਆਪ ਨੂੰ ਤੁਸੀਂ ਮਜ਼ਬੂਤ ਬਣਾ ਲਓ। ਬਈ ਮੈਂ ਹੁਣ ਤਾਂ ਜਦੋਂ ਬੱਚੇ ਵੱਡੇ ਹੋ ਜਾਣ ਨਾ, ਫਿਰ ਤਾਂ ਲੋੜ ਹੀ ਨਹੀਂ ਪੈਂਦੀ।
ਇਹ ਹੁੰਦਾ ਵੀ ਆਪਣੇ ਘਰ ਵਾਲੀ ਦੇ ਬਸ ਬੰਦੇ ਨੂੰ ਸੁਧਾਰਨਾ ਬੰਦੇ ਨੂੰ। ਮੇਰੇ 'ਚ ਬਹੁਤ ਚੇਂਜ ਆਇਆ। ਮੈਂ ਸਿੰਪਲ ਜਿਹਾ ਬੰਦਾ ਸੀਗਾ, ਮੈਂ ਐਡਾ ਨਹੀਂ ਸੀਗਾ ਵੀ ਮੈਂ YouTube ਤੇ ਆ ਜਾਊਂ, ਕਿਸੇ ਨਾਲ ਗੱਲਬਾਤ ਕਰ ਲੂੰ। ਇਹਦੇ ਨਾਲ ਹੀ ਸਾਰਾ ਕੁਝ ਹੋਇਆ, ਜਿੰਨਾ ਸੰਘਰਸ਼ ਹੋਇਆ।
ਮੈਂ ਕੌਣ ਆ ਮੇਰੇ ਉਹ ਰੱਬ ਆ, ਪਰਮਾਤਮਾ ਹੀ ਆ।
ਪਰਮਾਤਮਾ ਖੁਦ ਇੱਕ ਵੀ ਆਪਣੀ ਵਿਧੀ ਨਾ ਬਣੀ। ਕੋਈ ਵੀ ਮੁਸੀਬਤ ਪੈਂਦੀ ਆ, ਹੁਣ ਤੁਸੀਂ ਬਲੌਗ ਦੇਖਦੇ ਹੀ ਹੋ ਕਿੰਨੀਆਂ ਮੁਸੀਬਤਾਂ 2025 ਚ ਆਪਣੇ ਚ ਪਈਆਂ, ਉਹ ਚੋਂ ਲੰਘਣਾ, ਬੰਦਾ ਟੁੱਟ ਜਾਂਦਾ। ਇੱਕ ਟੁੱਟਿਆ ਹੋਇਆ, ਜਿਵੇਂ ਟੁੱਟਿਆ ਹੋਇਆ ਟਾਹਣਾ ਕਦੇ ਵੀ ਦਰਖਤ ਨਾਲ ਨਹੀਂ ਜੁੜਦਾ, ਇਹ ਬੰਦੇ ਹਰੇਕ ਦੇ ਅੰਦਰ ਇਹ ਦਿਲ ਆ, ਚਾਹੇ ਉਹ ਚੁਸਤ ਚਲਾਕ ਆ, ਚਾਹੇ ਕੁਛ ਵੀ ਆ। ਇਹ ਜਦ ਬੰਦੇ ਦਾ ਦਿਲ ਟੁੱਟਦਾ ਵੀ ਉਹ ਇਹ ਖੜਾ ਹੋਣਾ ਬਹੁਤ ਔਖਾ। ਇੱਕ ਮੇਰੇ ਤੇ
ਖੜਾ ਵੀ ਹੋ ਜੂ ਬੰਦਾ ਤੇ ਖੜਾ ਹੋ ਕੇ ਕਾਇਮ ਖੜੇ ਰਹਿਣਾ ਇਹ ਸਭ ਤੋਂ ਔਖਾ ਹੈ।
ਪਰਮਾਤਮਾ ਦੀ ਕਿਰਪਾ ਰਹੀ ਆ, ਆਪਣੇ ਕੁਦਰਤ ਦੇ ਨਾਲ ਆ।
ਹੂੰ
ਉਹਨਾਂ ਦੀ ਸੋਚ 'ਚ ਇਹੀ ਦਿਮਾਗ ਆ ਵੀ ਇਹਨੂੰ ਥੱਲੇ ਸਿੱਟਣਾ, ਇਹਨੂੰ ਥੱਲੇ ਸਿੱਟਣਾ, ਵੀ ਅਸੀਂ ਇਹਨੂੰ ਲੁੱਟ ਵੀ ਲਿਆ, ਇਹ ਫੇਰ ਵੀ ਚੜ੍ਹਦੀ ਕਲਾ 'ਚ ਆ, ਵੀ ਇਹ ਥੱਲੇ ਰਿਹਾ ਹੀ ਨਹੀਂ। ਇੱਕ ਤਾਂ ਆਪਦੇ ਬੱਚਿਆਂ 'ਚ ਧਿਆਨ ਰੱਖੋ, ਇੱਕ ਬੱਚਿਆਂ ਦੀ ਪੜ੍ਹਾਈ 'ਚ ਧਿਆਨ ਰੱਖੋ, ਇੱਕ ਆਪਦਾ ਕਦੇ ਵੀ ਕੰਮ ਨਾ ਛੱਡੋ, ਦੁੱਖ ਆਵੇ ਸੁੱਖ ਆਵੇ। ਹੈਂ, ਇੱਕ ਜਿਹੜੇ ਪਿੰਡ ਦਾ ਸਰੀਕਾ ਹੁੰਦਾ, ਇਹ ਵੀ ਆਪਾਂ ਤੋਂ ਸੁਣ ਕੇ ਗਾਹਾਂ ਗੱਲ ਕਰਦਾ।
ਹੂੰ
ਜਿਵੇਂ ਜਿਵੇਂ ਬੰਦਾ ਵਿਚਰਦਾ ਜਾਂਦਾ, ਪਿੱਛੇ ਹਟਦੇ ਚਲੇ ਜਾਓ। ਕੋਈ ਕਿਸੇ ਦਾ ਨਹੀਂ ਹੈਗਾ। ਮੇਰੇ ਨਾਲ ਸਾਰਾ ਕੁਝ ਹੋਇਆ ਹੋਇਆ, ਮੇਰੇ ਤੋਂ ਹੀ ਸੁਣ ਕੇ ਗਾਹਾਂ ਦੱਸ ਦੇਣੀ ਆ।
ਉਹ ਵੀ ਦੋ ਦੋ ਚਾਰ ਚਾਰ ਲਾ ਕੇ, 10 10 ਲਾ ਕੇ।
ਹੈਂ, ਫੇਰ ਅਗਲਾ ਮੈਨੂੰ ਉੱਥੇ ਸਾਡੇ ਗਿਆ ਬਾਬੇ ਸ਼ਹੀਦਾਂ ਦੇ ਇਸ਼ਨਾਨ ਕਰਾਉਣ ਵੀ ਸਾਡੇ ਨਾਲ ਵਰਤਣਾ ਨਹੀਂ, ਜਾਂ ਬੈਂਕ 'ਚ ਕਹਿੰਦਾ। ਮੈਂ ਕਿਹਾ ਤੈਨੂੰ ਮੈਂ ਸੋਚ ਕੇ ਦੱਸੂ ਵੀ ਤੇਰੇ ਨਾਲ ਮੈਂ ਵਰਤਣਾ ਕਿ ਨਹੀਂ ਵਰਤਣਾ।
ਨਹੀਂ, ਵਰਤਣ ਵਾਲੀ ਗੱਲ ਵੀ ਤਾਂ ਅਗਲਾ ਰੱਖੇ। ਅਗਲੇ ਦੇ ਮੁੰਡੇ ਦਾ ਵਿਆਹ ਸੀ। ਪਹਿਲੀ ਗੱਲ ਤਾਂ ਮੈਂ ਆ ਕੰਨਾਂ ਨਾਲ ਜਦੋਂ ਗੱਲ ਸੁਣ ਲੈਂਦੀ ਆ, ਫਿਰ ਉਹ ਬੰਦਾ ਮੇਰੇ ਦਿਲ ਤੋਂ ਜਮਾਂ ਵਰਕਾ ਪਾੜ ਜਾਂਦਾ, ਕਾਂਟਾ ਲਹਿ ਜਾਂਦਾ। ਤੇ ਹੋਈ ਬੀਤੀ ਵੀ ਅਗਲੇ ਦੇ ਮੁੰਡੇ ਦਾ ਵਿਆਹ, ਮੇਲ ਵਾਲੇ ਦਿਨ ਆਟਾ ਛਾਨਣ ਵਾਲੇ ਦਿਨ ਸੁਨੇਹਾ ਆ ਗਿਆ। ਉਸ ਤੋਂ ਬਾਅਦ ਜਿਹੜੇ ਪ੍ਰੋਗਰਾਮ ਕੀਤੇ ਉਹਨਾਂ 'ਚ ਸਾਡਾ ਕਾਟਾ, ਸਾਡੇ ਘਰੇ ਸੁਨੇਹਾ ਨਹੀਂ ਆਇਆ। ਮੈਂ ਕਮਲੀ ਆਟਾ ਛਾਨਣ ਵਾਲੇ ਦਿਨ ਚਲੀ ਗਈ, ਛੋਟਾ ਜਿਹਾ ਆਪਣਾ ਜੁਝਾਰ ਮੈਂ ਗੋਦੀ ਚੱਕਿਆ ਚਲੀ ਗਈ। ਇੱਕ ਮੈਨੂੰ ਮੂੰਹ ਹੱਲੇ ਹਨਾ, ਮੈਨੂੰ ਐਂ ਲੱਗੇ ਮੈਂ ਕਦੇ ਕਿਤੇ ਇਕੱਲੀ ਗਈ ਨਹੀਂ ਹਨਾ। ਇਹ ਕਹਿੰਦੇ ਚੱਲ ਮੈਂ ਤੈਨੂੰ ਛੱਡਿਆ ਆਉਣਾ, ਮੈਂ ਛੱਡਿਆ, ਮੈਂ ਚਲੀ ਗਈ। ਚਲੋ ਮੈਂ ਤਾਂ ਕੀ ਆਟਾ ਛਾਨਣਾ ਸੀ, ਉੱਥੇ ਬਜ਼ੁਰਗ ਜਿਹੜੀਆਂ ਬੁੜੀਆਂ ਸੀ ਉਹ ਆਟਾ ਛਾਣਦੀਆਂ ਸੀ। ਚੱਲ ਮੈਂ ਆਪਦਾ ਘੰਟਾ ਅੱਧਾ ਘੰਟਾ ਬੈਠੀ ਮੁੜ ਆਈ। ਉਸ ਤੋਂ ਬਾਅਦ ਜਿਹੜੇ ਪ੍ਰੋਗਰਾਮ ਹੋਏ ਉਹਨਾਂ 'ਚ ਸਾਨੂੰ ਸੱਦਿਆ ਨਹੀਂ। ਤੇ ਉਸ ਤੋਂ ਬਾਅਦ ਫਿਰ ਮੇਲ ਵਾਲੇ ਦਿਨ ਸ਼ਾਇਦ ਸੱਦਿਆ, ਹਾਂ ਮੇਲ ਵਾਲੇ ਦਿਨ ਸੱਦ ਲਿਆ ਤੇ ਜਾਗੋ ਤੇ ਚਲੇ ਗਏ।
ਉਹ ਸੱਦੇ।
ਤੇ ਦੂਜੇ ਦਿਨ ਜੰਨ ਚੜਨ ਦਾ ਸਾਨੂੰ ਕੋਈ ਸੁਨੇਹਾ ਨਹੀਂ, ਕੋਈ ਕਾਰਡ ਨਹੀਂ, ਕੁਛ ਨਹੀਂ, ਅਸੀਂ ਕੀ ਕਰਨ ਜਾਣਾ।
ਗੱਲ ਪਤਾ ਕੀ ਹੁੰਦੀ ਆ,
ਫੇਰ ਇੱਕ ਮਿੰਟ, ਉਸ ਤੋਂ ਬਾਅਦ ਫੇਰ ਦੂਜੇ ਦਿਨ ਉਹ ਜੰਨ ਚੜ ਗਈਆਂ, ਆਹ ਸਾਰੀਆਂ ਜੰਨ ਚੜ ਗਈਆਂ, ਅਸੀਂ ਘਰੇ ਬੈਠੇ ਹਨਾ। ਅਸੀਂ ਗਰੀਬ ਸੀ, ਅਸਾਂ ਤਾਂ ਨਹੀਂ ਜੰਨ ਲੈ ਕੇ ਗਏ, ਚਲੋ ਕੋਈ ਗੱਲ ਨਹੀਂ, ਸਾਨੂੰ ਕੋਈ ਰੋਸਾ ਨਹੀਂ, ਕੋਈ ਗੁੱਸਾ ਨਹੀਂ। ਤੇ ਫਿਰ ਦੂਜੇ ਦਿਨ ਤੜਕੇ ਹੀ ਫੇਰ ਕੰਮ ਵਾਲੀ ਭੇਜਤੀ, ਅੱਜ ਛੀਟੀਆਂ ਖਲਾਉਣੀਆਂ ਨੇ ਆ ਜਾ। ਮੈਂ ਕਿਹਾ ਵੀ ਜਿਹੜੀਆਂ ਕੱਲ ਜੰਨ ਗਈਆਂ ਸੀ ਉਹ ਛੀਟੀਆਂ ਖੜਾਏ ਆਉਣਗੀਆਂ। ਐਡੇ ਤਾਂ ਅਸੀਂ ਚਲੋ ਮੰਨਿਆ ਮੈਂ ਉਮਰ 'ਚ ਨਿਆਣੀ ਹੋ ਸਕਦੀ ਆ, ਸਾਨੂੰ ਅਕਲ ਘੱਟ ਹੋ ਸਕਦੀ ਆ, ਪਾਗਲ ਤਾਂ ਨਹੀਂ ਹੈਗੇ।
ਅਗਲਾ ਲੈਵਲ ਦੇ ਬੰਦੇ ਕਹਿੰਦਾ ਹੈ।
ਲੈਵਲ ਵਾਲਿਆਂ ਨੂੰ ਇਹ ਲੈ ਜਾਓ,
ਅਗਲਾ ਹੁਣ ਅਕਲ ਤਾਂ ਹਰੇਕ ਬੰਦੇ ਨੂੰ ਹੁੰਦੀ ਆ ਵੀ ਆਪਦਾ ਉਹ ਪਾਸੇ ਧਿਆਨ ਘਟਾ ਕੇ ਮੈਂ ਆਪਦਾ ਕੰਮ 'ਚ ਧਿਆਨ ਕਰਿਆ, ਮੈਂ ਆਪਦਾ ਮਕਾਨ ਬਣਾਇਆ।
ਆਪਦਾ ਘਰ ਚਲਾਉਣ ਵਾਲੀ ਤਾਂ ਹਰੇਕ ਨੂੰ ਹੁੰਦੀ। ਹਾਂ ਅਸੀਂ
ਇੱਕ ਵਾਰ 'ਚ ਨਹੀਂ ਮਕਾਨ ਮੇਰਾ ਬਣਿਆ ਇਹ ਸਾਰਾ, ਮੈਂ 4-5 ਵਾਰ ਮੈਂ ਮਿਸਤਰੀ ਲਾਇਆ।
ਹਾਂ
ਫੇਰ ਜਾ ਅਖੀਰਲੀ ਵਾਰ ਮੈਂ ਮਿਸਤਰੀ ਲਾਇਆ, ਮੈਂ ਬਹੁਤ ਆਪਦਾ ਫਿਰਿਆ, ਐਨ ਵਧੀਆ ਟੌਪ ਦਾ ਮਿਸਤਰੀ ਲਾਇਆ।
ਫਿਰ ਆਪਦਾ ਚੱਲ ਕੁਦਰਤ ਆ, ਮਹਾਰਾਜ ਨਾਲ ਆ, ਬੰਦਾ ਨਹੀਂ ਕੁਛ ਕਰ ਸਕਦਾ, ਪਰਮਾਤਮਾ।
ਪਰਮਾਤਮਾ ਹੈ।
ਇਹ ਆਪਾਂ ਇਹੋ ਜਿਹੀ ਜ਼ਿੰਦਗੀ ਚੋਂ ਲੰਘੋ, ਹੌਸਲਾ ਨਾ ਛੱਡੋ, ਮਹਾਰਾਜ ਨੂੰ ਚੇਤੇ ਕਰੋ। ਸਾਡੇ ਸਾਇੰਸ ਵਾਲੇ ਮਾਸਟਰ ਨਹੀਂ ਕਹਿੰਦੇ ਸੀਗੇ ਵੀ ਕਦੇ ਵੀ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ, ਵੀ ਜ਼ਿੰਦਗੀ ਇੱਕ ਵਾਰ ਬੰਦੇ ਨੂੰ ਮਿਲਦੀ ਹੈ, ਵਾਰ-ਵਾਰ ਨਹੀਂ ਮਿਲਦੀ। ਅਗਲੇ ਨੂੰ ਖੜ ਕੇ ਦਿਖਾਓ। ਮੈਂ ਖੜ ਕੇ ਦਿਖਾਇਆ, ਮੈਂ ਮਕਾਨ ਵੀ ਪਾ ਕੇ ਦਿਖਾਇਆ, ਮੈਂ 10 ਸਾਲਾਂ 'ਚ ਤਰੱਕੀ ਕਰਕੇ ਦਿਖਾਈ ਵੀ ਹਾਂ। ਆਪਦੇ ਚਾਹੇ ਕੰਮ ਕੀਤਾ, ਜਿੰਨਾ ਮਕਾਨ ਬਣਨਾ, ਪਹਿਲਾਂ ਤੜਕੇ ਉੱਠਣਾ, ਦਿਹਾੜੀਆਂ ਨਾਲ ਕੰਮ ਕਰਨਾ, ਫਿਰ ਬੱਚਿਆਂ ਦੀ ਵੀ ਪੜ੍ਹਾਈ ਪੂਰੀ ਕੀਤੀ ਆ, ਡੰਗਰ ਬੱਚੇ ਦਾ ਵੀ ਕੀਤਾ। ਹੁਣ ਹੋਇਆ ਨਹੀਂ ਆਪਦੇ।
ਕਦੇ ਨਹੀਂ ਆਏ ਹੋਇਆ ਵੀ ਸਾਡੇ ਬੱਚਿਆਂ ਦੀ ਵੈਨ ਛੁੱਟ ਗਈ, ਕਦੇ ਵੀ ਨਹੀਂ ਹੋਇਆ ਹੈਗਾ। ਟਾਈਮ ਨਾਲ ਬੱਚੇ ਵੀ ਵੈਨ 'ਚ ਚੜਾ ਕੇ ਆਉਣੇ।
ਉਹ ਟਾਈਮ ਵੀ ਆਇਆ ਮੇਰੇ ਤੇ, ਬੱਚਾ ਮੇਰਾ ਰੋਟੀ ਤੋਂ ਬਗੈਰ ਭੁੱਖਾ ਵੀ ਗਿਆ, ਮੇਰੇ ਕੋਲ ਗੈਸ ਵੀ ਨਹੀਂ ਸੀ ਹੁੰਦਾ ਹੈ।
ਹੋ ਹੋ ਵਾਹਿਗੁਰੂ।
ਮੈਂ ਉਹਨੂੰ ਬਿਸਕੁਟ ਲੈ ਕੇ ਦਿੱਤੇ, ਬੱਚਾ ਸਕੂਲ ਛੱਡਤਾ, 12-1 ਵਜੇ ਜਾ ਕੇ ਲੈ ਰੋਟੀ ਪਕਾ ਕੇ ਖਿਲਾ ਦੀ
ਸਕੂਲੋਂ ਲਿਆਂਦਾ ਮੈਨੂੰ, ਮੇਰਾ ਜੀ ਨਾ ਲੱਗੇ, ਮੈਂ ਨਾ ਰੋਈ ਜਾਵਾਂ, ਮੈਂ ਮੇਰਾ ਤਾਂ ਜੀ ਲੱਗਦਾ, ਮੇਰਾ ਮੁੰਡਾ ਰੋਟੀ ਤੋਂ ਬਿਨਾਂ ਸਕੂਲੋਂ ਚਲੇ ਗਿਆ।
ਹੈਂ। ਫੇਰ ਵੀ ਉਹ ਟਾਈਮ ਮੈਂ ਕਿਹਾ ਇਹ ਰੋਈਦਾ ਨਹੀਂ ਹੁੰਦਾ, ਇਹ ਮਹਾਰਾਜ ਆਪਣੇ ਇਮਤਿਹਾਨ ਲੈਂਦਾ ਹੁੰਦਾ ਵੀ ਇਹ ਮੇਰਾ ਕੈੜਾ ਸਿੱਖ ਆ ਕਿ ਮੇਰਾ ਪੋਲਾ ਸਿੱਖ ਆ।
ਇੱਕਣੇ ਮੀਂਹ ਪੈਂਦਾ ਸੀ ਜਿਵੇਂ ਅੱਜ ਮੀਂਹ ਪੈਂਦਾ।
ਪਰਮਾਤਮਾ ਇਹ ਆਪਣੇ ਇਮਤਿਹਾਨ ਲੈਂਦਾ ਹੁੰਦਾ, ਆਪਾਂ ਇਹ ਇਮਤਿਹਾਨਾਂ ਚੋਂ ਲੰਘਣਾ ਹੁੰਦਾ। ਕਦੇ ਵੀ ਮਹਾਰਾਜ ਦੀ ਰਜ਼ਾ 'ਚ ਰਹੋ, ਆਹ ਗੱਲਾਂ ਨਾ ਸੋਚੋ, ਆਪਦਾ ਚੜ੍ਹਦੀ ਕਲਾ 'ਚ ਰਹੋ, ਕੰਮ 'ਚ ਧਿਆਨ ਲਾਓ, ਆਪਦੇ ਆਪ ਨਾਲ ਗੱਲ ਕਰੋ। ਹੁਣ ਮੈਂ ਆਪਦੇ ਆਪ ਨਾਲ ਗੱਲ ਕਰਦਾ ਹੁੰਦਾ ਸੀ ਵੀ ਮੇਰੇ 'ਚ ਕੀ ਕਮੀ ਆ, ਵੀ ਮੈਨੂੰ ਹਰੇਕ ਬੰਦਾ ਪਿੱਛੇ ਕਾਹਦੇ ਛੱਡਦਾ, ਵੀ ਮੈਂ ਵੀ ਬੰਦਾ ਹੀ ਆ, ਮੇਰਾ ਦਿਮਾਗ ਵੀ, ਹੱਥ ਪੈਰ ਵੀ ਨੇ, ਪੜ੍ਹਿਆ ਲਿਖਿਆ ਮੈਂ, ਹਿਸਾਬ ਕਿਤਾਬ ਜਾਣਦਾ, ਗੱਲ ਕਰਨ ਦਾ ਤਰੀਕਾ ਮੇਰੇ 'ਚ ਹੈਂ, ਵੀ ਮੈਨੂੰ ਐਂ ਕਾਹਤੇ ਕਰਦੇ ਨੇ। ਫੇਰ ਦੇਖ ਲਓ ਮੈਂ ਹੁਣ ਮਹਾਰਾਜ ਨੇ ਮੇਰੇ ਰੰਗ ਭਾਗ ਲਾਏ ਪਏ ਨੇ। ਕਦੇ ਵੀ ਆਪਦਾ ਵੀ ਦੁੱਖ ਨਾ ਦੇਖੋ, ਆਪਾਂ ਅੱਗੇ ਵਧਣਾ ਦੇਖੋ ਵੀ ਅੱਗੇ ਜਾਣਾ।
ਕਿਉਂਕਿ ਉਹਨਾਂ ਦਾ ਤਾਂ ਕੰਮ ਆ, ਉਹਨਾਂ ਨੇ ਤੁਹਾਨੂੰ ਮੋੜ ਮੋੜ ਉੱਥੇ ਹੀ ਲੈ ਕੇ ਆਉਣਾ। ਹੁਣ ਵੀ ਹੁਣ ਕੋਈ ਗੱਲਾਂ 'ਚ ਕੋਈ ਗੱਲ ਤਾਂ ਹੈ ਨਹੀਂ ਸੀ, ਇੱਕ ਮਸ਼ੀਨਰੀ ਇੱਕ ਚੀਜ਼ ਆ, ਉਹਨੇ ਕਦੇ ਨਾ ਕਦੇ, ਹੁਣ ਬੰਦਾ ਵੀ ਤਾਂ ਇੱਕ ਦਿਨ ਐਕਸਪਾਇਰ ਹੁੰਦਾ ਹੀ ਆਪਾਂ ਹਨਾ, ਕੋਈ ਵੀ ਚੀਜ਼ ਆ ਉਹਦੀ ਮਨਿਆਦ ਇੱਕ ਦਿਨ ਨਾ ਇੱਕ ਦਿਨ ਖਤਮ ਹੋ ਜਾਣੀ ਆ, ਉਹਨੇ ਐਕਸਪਾਇਰ ਹੋ ਜਾਣਾ ਆ। ਤੇ ਉਹ ਜ਼ਰੂਰੀ ਤਾਂ ਨਹੀਂ ਹੈਗਾ ਵੀ ਉਹਦੇ ਵਿੱਚ ਆਪਾਂ ਲੜਨਾ ਆ। ਬਜ਼ੁਰਗਾਂ ਦੀ ਬਣਾਈ ਤੇ ਦੇਖਿਆ ਜਾਵੇ ਉਹਨਾਂ ਸਮਿਆਂ ਦੇ ਵਿੱਚ ਬਾਪੂ ਸਾਡਾ ਬੋਰ ਕਰਾ ਗਿਆ ਆ, ਹੁਣ ਐਡਾ ਲੁੰਗ ਲਾਉਣਾ ਹੋ ਕੇ ਬੋਰ ਨਹੀਂ ਕਰਾ ਸਕਦੇ। ਐਡਾ ਲੁੰਗ ਲਾਉਣਾ ਕਿੰਨਾ ਆ, ਜ਼ਮੀਨ ਜਾਇਦਾਦ ਆ, ਸਭ ਕੁਛ ਆ। ਹੁਣ ਲੜਦੇ ਨੇ ਬੋਰ ਕਰਾਉਣ ਦੀ ਬਜਾਏ, ਲੜਦੇ ਨੇ, ਸਾਡਾ ਸਿਰ ਪਾੜਨ ਆਉਂਦੇ ਨੇ। ਕੋਈ ਗੱਲ ਤਾਂ ਕੋਈ ਵੱਡੀ ਹੈ ਨਹੀਂ।
ਚਲੋ
ਉਹ ਉਹਨਾਂ ਸਮਿਆਂ 'ਚ ਬਾਪੂ ਜੀ ਇਕੱਲੇ ਕਰਾ ਗਏ।
ਇੰਨਾ ਨਾਂ ਚੱਲਦਾ, ਜੇ ਚੱਲ ਬੰਦਾ ਜਿਹੜਾ ਲੜਦਾ ਸਾਡੇ ਨਾਲ ਉਹਨੂੰ ਕੋਈ ਰੋਗ ਲੱਗ ਗਿਆ, ਮੇਰੀ ਮਾਂ ਸਭ ਦੇ ਜਾਂਦੀ ਤੀ, ਦੁੱਖ ਦੇ 'ਚ ਵੀ ਸੁੱਖ ਦੇ ਜੀ, ਜਿੱਦਣ ਉਹ ਮਰੀ ਨਾ ਉਹਦੇ ਕੋਈ ਖਬਰ ਨੂੰ ਆਇਆ, ਨਾ ਕੋਈ ਆ ਕੇ ਖੜਿਆ, ਨਾ ਕੋਈ ਰਾਤ ਰਿਹਾ।
ਹਾਂ, ਗੱਲ ਸਹੀ।
ਮੈਂ ਉਹਨੂੰ ਬਹੁਤ ਵਾਰ ਸਮਝਾਉਣਾ ਵੀ ਐਵੇਂ ਨਹੀਂ ਕਿਸੇ ਦੇ ਜਾ ਕੇ ਬੈਠੀ ਦਾ ਹੁੰਦਾ।
ਸਾਡੀ ਮੇਰੀ ਬੀਬੀ ਦਾ ਸੁਭਾਅ, ਸਾਡੀ ਦਾ ਸੱਸ ਦਾ ਮੇਰੀ ਦਾ ਸੁਭਾਅ ਇਦਾਂ ਦਾ ਸੀ, ਅਗਲੇ ਦੀ ਖਬਰ ਲੈਣ ਗਈ, ਅਗਲੇ ਦਾ ਮਗਰਲੀ ਮਕਾਨ ਦੇ ਕੇ ਘਰੇ ਆਉਂਦੀ ਹੁੰਦੀ ਸੀ, ਘਰੇ ਹੀ ਨਹੀਂ ਆਉਣਾ, ਉੱਥੇ ਹੀ ਰਹਿ ਪੈਣਾ।
ਵੀ ਕੋਲ।
ਆਪਦਾ ਘਰ ਦੇਖੋ, ਮੈਂ ਕਦੇ ਵੀ ਮੇਰੀ